ਲਗਾਤਾਰ ਸਰਕਾਰ ਖਿਲਾਫ ਅਧਿਆਪਕਾਂ ਨੇ ਮੋਰਚਾ ਖੋਲ੍ਹਿਆ ਹੋਇਆ ਹੈ। ਇਸੇ ਕੜੀ ਵਿੱਚ ਹੀ ਅਧਿਆਪਕਾਂ ਦੇ ਵੱਲੋਂ ਲੁਧਿਆਣਾ ਵਿੱਚ ਇੱਕ ਵਾਰ ਫਿਰ ਸਰਕਾਰ ਖਿਲਾਫ ਮੋਰਚਾ ਖੋਲ੍ਹਦੇ ਹੋਏ ਆਪਣੀਆਂ ਮੰਗਾਂ ਮਨਵਾਉਣ ਲਈ ਪਾਣੀ ਵਾਲੀ ਟੈਂਕੀ ਤੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹ ਗਏ ਨੇ, ਜਿਸ ਤੋਂ ਬਾਅਦ ਸਰਕਾਰ ਤੇ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਨਹੀਂ, ਇਹ ਤਾਂ ਜੀ ਤੁਸੀਂ ਯੂਨੀਅਨ ਦੇ ਲੀਡਰਸ ਨੂੰ ਪੁੱਛੋ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਮੈਂਬਰਸ ਆ, ਉਹਨਾਂ ਦੀ ਜਾਨ ਨੂੰ ਕਿਉਂ ਐਦਾਂ ਮਿਸਯੂਜ਼ ਕਰ ਰਹੇ ਆ, ਤੇ ਦੇ should tell you ਕਿ ਉਹ ਆਪਣੇ ਹੀ ਮੈਂਬਰਸ ਨੂੰ ਐਵੇਂ ਮਤਲਬ ਅਨਸੇਫ ਕਿਉਂ ਕਰ ਰਹੇ ਆ, ਹਨਾ? ਬਹੁਤ ਗਲਤ ਗੱਲ ਹੈ ਵੀ ਇਹ ਆਪਣੇ ਮੈਂਬਰਸ ਨੂੰ ਹੀ ਐਦਾਂ ਕਰ ਰਹੇ ਆ। ਵੀ ਆਰ ਰੈਡੀ, ਅਸੀਂ ਇਹਨਾਂ ਨੂੰ ਆਫਰ ਦਿੱਤੀ ਹੈ, ਅਸੀਂ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ, ਬਟ ਇਹ ਆਪਣੇ ਹੀ ਸਾਥੀਆਂ ਨੂੰ ਐਦਾਂ ਕਰ। ਹਾਂਜੀ, ਇਹ ਸਾਡੀ ਪਹਿਲੀ ਚੀਜ਼ ਹੀ। ਦੇਖੋ ਜੀ, ਐਜ਼ ਐਡਮਿਨਿਸਟ੍ਰੇਸ਼ਨ ਸਾਡੀ ਡਿਊਟੀ ਹੈਗੀ ਹੈ ਜੀ ਅਸੀਂ ਇਹਨਾਂ ਦੀ ਮੀਟਿੰਗ ਕਰਾਈਏ। ਉਹ ਇਹਨਾਂ ਨੂੰ ਸੈਟੀਸਫੈਕਸ਼ਨ ਕਿੱਦਾਂ ਹੁੰਦੀ ਹੈ ਜੀ, they should ਨੋ। ਹਾਂ, ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਜੀ ਤੁਸੀਂ ਕਾਈਂਡਲੀ ਥੱਲੇ ਆ ਜਾਓ, ਬਟ ਜੋ ਇਹਨਾਂ ਦੇ ਲੀਡਰਸ ਹੈਗੇ ਆ, they are not ready, ਇਹ ਰੈਡੀ ਨਹੀਂ ਹੈਗੇ ਵੀ ਇਹਨਾਂ ਦੇ ਉਹ ਸੇਫਟੀ ਇੰਸ਼ੋਰ ਕਰਨੀ ਹੈ ਜੀ। ਅਸੀਂ ਐਡਮਿਨਿਸਟ੍ਰੇਸ਼ਨ ਦਾ ਕੰਮ ਹੁੰਦਾ ਹੈ ਜੀ ਅਸੀਂ ਹਰੇਕ ਸਿਟੀਜ਼ਨ ਨੂੰ ਸਿਕਿਉਰ ਕਰਕੇ ਸੇਫਟੀ ਦੇਸੀਏ। ਅਸੀਂ ਤਾਂ ਇਹਨਾਂ ਦੀ ਸੇਫਟੀ ਵਾਸਤੇ ਬੰਨ੍ਹ ਰਹੇ ਸੀ ਵੀ in case any accident happens, but ਇਹ ਇਸ ਚੀਜ਼ ਵਾਸਤੇ ਵੀ ਰੈਡੀ ਨਹੀਂ ਹੈਗੇ। ਇਹ ਚਾਹੁੰਦੇ ਹੀ ਨਹੀਂ ਕਿ ਵੀ ਇਹਨਾਂ ਦੇ ਜਿਹੜੇ ਮਤਲਬ ਇਹਨਾਂ ਦੇ ਸਾਥੀ ਆ, ਉਹਨਾਂ ਦੀ ਸੇਫਟੀ ਇੰਸ਼ੋਰ ਹੋਵੇ। ਇਹ ਮਾਰਨਿੰਗ ਦੇ।
ਲਗਾਤਾਰ ਸਰਕਾਰ ਖਿਲਾਫ ਅਧਿਆਪਕਾਂ ਨੇ ਮੋਰਚਾ ਖੋਲ੍ਹਿਆ ਹੋਇਆ ਹੈ। ਇਸੇ ਕੜੀ ਵਿੱਚ ਹੀ ਅਧਿਆਪਕਾਂ ਦੇ ਵੱਲੋਂ ਲੁਧਿਆਣਾ ਵਿੱਚ ਇੱਕ ਵਾਰ ਫਿਰ ਸਰਕਾਰ ਖਿਲਾਫ ਮੋਰਚਾ ਖੋਲ੍ਹਦੇ ਹੋਏ ਆਪਣੀਆਂ ਮੰਗਾਂ ਮਨਵਾਉਣ ਲਈ ਪਾਣੀ ਵਾਲੀ ਟੈਂਕੀ ਤੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹ ਗਏ ਨੇ, ਜਿਸ ਤੋਂ ਬਾਅਦ ਸਰਕਾਰ ਤੇ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਨਹੀਂ, ਇਹ ਤਾਂ ਜੀ ਤੁਸੀਂ ਯੂਨੀਅਨ ਦੇ ਲੀਡਰਸ ਨੂੰ ਪੁੱਛੋ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਮੈਂਬਰਸ ਆ, ਉਹਨਾਂ ਦੀ ਜਾਨ ਨੂੰ ਕਿਉਂ ਐਦਾਂ ਮਿਸਯੂਜ਼ ਕਰ ਰਹੇ ਆ, ਤੇ ਦੇ should tell you ਕਿ ਉਹ ਆਪਣੇ ਹੀ ਮੈਂਬਰਸ ਨੂੰ ਐਵੇਂ ਮਤਲਬ ਅਨਸੇਫ ਕਿਉਂ ਕਰ ਰਹੇ ਆ, ਹਨਾ? ਬਹੁਤ ਗਲਤ ਗੱਲ ਹੈ ਵੀ ਇਹ ਆਪਣੇ ਮੈਂਬਰਸ ਨੂੰ ਹੀ ਐਦਾਂ ਕਰ ਰਹੇ ਆ। ਵੀ ਆਰ ਰੈਡੀ, ਅਸੀਂ ਇਹਨਾਂ ਨੂੰ ਆਫਰ ਦਿੱਤੀ ਹੈ, ਅਸੀਂ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ, ਬਟ ਇਹ ਆਪਣੇ ਹੀ ਸਾਥੀਆਂ ਨੂੰ ਐਦਾਂ ਕਰ। ਹਾਂਜੀ, ਇਹ ਸਾਡੀ ਪਹਿਲੀ ਚੀਜ਼ ਹੀ। ਦੇਖੋ ਜੀ, ਐਜ਼ ਐਡਮਿਨਿਸਟ੍ਰੇਸ਼ਨ ਸਾਡੀ ਡਿਊਟੀ ਹੈਗੀ ਹੈ ਜੀ ਅਸੀਂ ਇਹਨਾਂ ਦੀ ਮੀਟਿੰਗ ਕਰਾਈਏ। ਉਹ ਇਹਨਾਂ ਨੂੰ ਸੈਟੀਸਫੈਕਸ਼ਨ ਕਿੱਦਾਂ ਹੁੰਦੀ ਹੈ ਜੀ, they should ਨੋ। ਹਾਂ, ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਜੀ ਤੁਸੀਂ ਕਾਈਂਡਲੀ ਥੱਲੇ ਆ ਜਾਓ, ਬਟ ਜੋ ਇਹਨਾਂ ਦੇ ਲੀਡਰਸ ਹੈਗੇ ਆ, they are not ready, ਇਹ ਰੈਡੀ ਨਹੀਂ ਹੈਗੇ ਵੀ ਇਹਨਾਂ ਦੇ ਉਹ ਸੇਫਟੀ ਇੰਸ਼ੋਰ ਕਰਨੀ ਹੈ ਜੀ। ਅਸੀਂ ਐਡਮਿਨਿਸਟ੍ਰੇਸ਼ਨ ਦਾ ਕੰਮ ਹੁੰਦਾ ਹੈ ਜੀ ਅਸੀਂ ਹਰੇਕ ਸਿਟੀਜ਼ਨ ਨੂੰ ਸਿਕਿਉਰ ਕਰਕੇ ਸੇਫਟੀ ਦੇਸੀਏ। ਅਸੀਂ ਤਾਂ ਇਹਨਾਂ ਦੀ ਸੇਫਟੀ ਵਾਸਤੇ ਬੰਨ੍ਹ ਰਹੇ ਸੀ ਵੀ in case any accident happens, but ਇਹ ਇਸ ਚੀਜ਼ ਵਾਸਤੇ ਵੀ ਰੈਡੀ ਨਹੀਂ ਹੈਗੇ। ਇਹ ਚਾਹੁੰਦੇ ਹੀ ਨਹੀਂ ਕਿ ਵੀ ਇਹਨਾਂ ਦੇ ਜਿਹੜੇ ਮਤਲਬ ਇਹਨਾਂ ਦੇ ਸਾਥੀ ਆ, ਉਹਨਾਂ ਦੀ ਸੇਫਟੀ ਇੰਸ਼ੋਰ ਹੋਵੇ।
ਇਹ ਮਾਰਨਿੰਗ ਦੇ
ਲਗਾਤਾਰ ਸਰਕਾਰ ਖਿਲਾਫ ਅਧਿਆਪਕਾਂ ਨੇ ਮੋਰਚਾ ਖੋਲ੍ਹਿਆ ਹੋਇਆ ਹੈ। ਇਸੇ ਕੜੀ ਵਿੱਚ ਹੀ ਅਧਿਆਪਕਾਂ ਦੇ ਵੱਲੋਂ ਲੁਧਿਆਣਾ ਵਿੱਚ ਇੱਕ ਵਾਰ ਫਿਰ ਸਰਕਾਰ ਖਿਲਾਫ ਮੋਰਚਾ ਖੋਲ੍ਹਦੇ ਹੋਏ ਆਪਣੀਆਂ ਮੰਗਾਂ ਮਨਵਾਉਣ ਲਈ ਪਾਣੀ ਵਾਲੀ ਟੈਂਕੀ ਤੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹ ਗਏ ਨੇ, ਜਿਸ ਤੋਂ ਬਾਅਦ ਸਰਕਾਰ ਤੇ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ।
ਨਹੀਂ, ਇਹ ਤਾਂ ਜੀ ਤੁਸੀਂ ਯੂਨੀਅਨ ਦੇ ਲੀਡਰਸ ਨੂੰ ਪੁੱਛੋ ਕਿ ਉਹ ਆਪਣੇ ਜਿਹੜੇ ਉਹਨਾਂ ਦੇ ਮੈਂਬਰਸ ਆ, ਉਹਨਾਂ ਦੀ ਜਾਨ ਨੂੰ ਕਿਉਂ ਐਦਾਂ ਮਿਸਯੂਜ਼ ਕਰ ਰਹੇ ਆ, ਤੇ ਦੇ should tell you ਕਿ ਉਹ ਆਪਣੇ ਹੀ ਮੈਂਬਰਸ ਨੂੰ ਐਵੇਂ ਮਤਲਬ ਅਨਸੇਫ ਕਿਉਂ ਕਰ ਰਹੇ ਆ, ਹਨਾ? ਬਹੁਤ ਗਲਤ ਗੱਲ ਹੈ ਵੀ ਇਹ ਆਪਣੇ ਮੈਂਬਰਸ ਨੂੰ ਹੀ ਐਦਾਂ ਕਰ ਰਹੇ ਆ। We are ready, ਅਸੀਂ ਇਹਨਾਂ ਨੂੰ ਆਫਰ ਦਿੱਤੀ ਹੈ, ਅਸੀਂ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ, ਬਟ ਇਹ ਆਪਣੇ ਹੀ ਸਾਥੀਆਂ ਨੂੰ ਐਦਾਂ ਕਰ। ਹਾਂਜੀ, ਇਹ ਸਾਡੀ ਪਹਿਲੀ ਚੀਜ਼ ਹੀ। ਦੇਖੋ ਜੀ, ਐਜ਼ ਐਡਮਿਨਿਸਟ੍ਰੇਸ਼ਨ ਸਾਡੀ ਡਿਊਟੀ ਹੈਗੀ ਹੈ ਜੀ ਅਸੀਂ ਇਹਨਾਂ ਦੀ ਮੀਟਿੰਗ ਕਰਾਈਏ। ਉਹ ਇਹਨਾਂ ਨੂੰ ਸੈਟੀਸਫੈਕਸ਼ਨ ਕਿੱਦਾਂ ਹੁੰਦੀ ਹੈ ਜੀ, they should know. ਹਾਂ, ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਜੀ ਤੁਸੀਂ ਕਾਈਂਡਲੀ ਥੱਲੇ ਆ ਜਾਓ, ਬਟ ਜੋ ਇਹਨਾਂ ਦੇ ਲੀਡਰਸ ਹੈਗੇ ਆ, they are not ready. ਇਹ ਰੈਡੀ ਨਹੀਂ ਹੈਗੇ ਵੀ ਇਹਨਾਂ ਦੇ ਉਹ ਸੇਫਟੀ ਇੰਸ਼ੋਰ ਕਰਨੀ ਹੈ ਜੀ। ਅਸੀਂ ਐਡਮਿਨਿਸਟ੍ਰੇਸ਼ਨ ਦਾ ਕੰਮ ਹੁੰਦਾ ਹੈ ਜੀ ਅਸੀਂ ਹਰੇਕ ਸਿਟੀਜ਼ਨ ਨੂੰ ਸਿਕਿਉਰ ਕਰਕੇ ਸੇਫਟੀ ਦੇਸੀਏ। ਅਸੀਂ ਤਾਂ ਇਹਨਾਂ ਦੀ ਸੇਫਟੀ ਵਾਸਤੇ ਬੰਨ੍ਹ ਰਹੇ ਸੀ ਵੀ in case any accident happens, but ਇਹ ਇਸ ਚੀਜ਼ ਵਾਸਤੇ ਵੀ ਰੈਡੀ ਨਹੀਂ ਹੈਗੇ। ਇਹ ਚਾਹੁੰਦੇ ਹੀ ਨਹੀਂ ਕਿ ਵੀ ਇਹਨਾਂ ਦੇ ਜਿਹੜੇ ਮਤਲਬ ਇਹਨਾਂ ਦੇ ਸਾਥੀ ਆ, ਉਹਨਾਂ ਦੀ ਸੇਫਟੀ ਇੰਸ਼ੋਰ ਹੋਵੇ। ਇਹ ਮਾਰਨਿੰਗ ਦੇ।